ਅੰਮ੍ਰਿਤਸਰ ਗਲੀ ਸੂਬੇਦਾਰ ਵਾਲੀ ਹਾਥੀ ਗੇਟ ਦੇ ਨੇੜੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਦੇ ਅੰਦਰ ਹੀ ਭਈ ਹੋਏਗੀ ਅਜੋਨ ਸੁਪ ਤੋਂ ਬਾਅਦ ਅਜਿਹੀ ਤੇਰ ਵਿਚਾਰ ਆਇਆ ਕਿ ਇਸ ਸਮੇਂ ਨੂੰ ਕਿਰਾ ਫਾਇਲੈਂਸ ਕਿਹਾ ਜਾਂਦਾ ਹੈ ਉਹ ਕੀ ਕਰਦਾ ਹੈ ਵੀ ਪਹਿਲੇ ਉਹ ਕਰਦਾ ਹੈ ਕਿ ਪਹਿਲੇ ਇੱਥੇ ਇਹ ਹਾਂ ਤੇ ਪਹਿਲੇ ਤੋਂ ਹੀ ਤੁਸੀਂ ਇਸੇ ਕਾਰਨ ਵਾਸੋ ਜਾਂ ਜੀ ਇੱਥੇ ਚਲੀ ਗਈ ਉਹਦਾ ਕੋਈ ਯਾਰ ਨਹੀਂ ਕਿਉਂ ਪਰ ਇਹ ਅਦੇਸ਼ ਕਾਰਵਾਈ ਦਾ ਵਿਰੋਧ ਕਰਦੇ ਹਾਂ ਹਾਂਜੀ ਬਾਲਣ ਮਾਤਾ ਦੀ ਜੈ ¡Vamos ਅੱਜ ਅਸੀਂ ਸਾਰੇ ਮੈਂ ਇੱਥੇ ਸੂਬੇਦਾਰਾ ਦੀ ਗਲੀ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਮੈਨੂੰ ਫੋਨ ਕੀਤਾ ਵੀ ਇੱਥੇ ਇਲੀਗਲ ਕੰਸਟਰਕਸ਼ਨ ਹੁੰਦੀ ਪਈ ਹੈ। ਇੱਥੇ ਪਹਿਲਾਂ ਕੋਈ ਮਸਜਿਦ ਨਹੀਂ ਸੀ। ਪਹਿਲੇ ਇੱਥੇ ਇੱਕ ਸਿੱਖ ਫੈਮਿਲੀ ਰਹਿੰਦੀ ਸੀ। ਗੁਰਦੁਆਰਾ ਸੀਗਾ। ਉਹੀ ਇੱਥੇ ਪਾਠ ਪੂਜਾ ਕਰਦੇ ਸੀ। ਸਾਨੂੰ ਜਿਹੜਾ ਪਤਾ ਲੱਗਾ ਇੱਥੇ ਇੱਕ ਨਜਾਇਜ਼ ਬਿਲਡਿੰਗ ਬਣਾਈ ਜਾ ਰਹੀ ਹੈ। ਉਹਦੀ ਕਾਰਪੋਰੇਸ਼ਨ 'ਚ ਵੀ ਸ਼ਿਕਾਇਤ ਹੋਈ ਹੈ। ਔਰ ਅਸੀਂ ਵੀ ਕਰਾਂਗੇ ਔਰ ਇਸ ਗੱਲ ਦੀ ਇਲਾਕਾ ਨਿਵਾਸੀ ਮੰਗ ਕਰਦੇ ਵੀ ਇੱਥੇ ਅਗਰ ਕੋਈ ਜੋ ਸੁਨਣ ਚਾਹਿਆ ਵੀ ਇੱਥੇ ਮਦਰਸਾ ਬਣਾਇਆ ਜਾ ਰਿਹਾ ਜਾਂ ਰਹਿਣ ਦਾ ਸਥਾਨ ਬਣਾਇਆ ਜਾ ਰਿਹਾ ਮੈਂ ਪੂਰੀ ਐਡਮਿਨਿਸਟ੍ਰੇਸ਼ਨ ਅੱਗੇ ਮੰਗ ਕਰਦਾ ਕਮਿਸ਼ਨਰ ਪੁਲਿਸ ਅੱਗੇ ਵੀ ਕਰਦਾ ਔਰ ਕਾਰਪੋਰੇਸ਼ਨ ਅੱਗੇ ਡੀਸੀ ਸਾਹਿਬ ਅੱਗੇ ਵੀ ਅਸੀਂ ਮੈਮੋਰੈਂਡਮ ਦੇਾਂਗੇ ਵੀ ਇੱਥੇ ਕੋਈ ਇਲੀਗਲ ਕੰਸਟ੍ਰਕਸ਼ਨ ਨਹੀਂ ਹੋਣੀ ਚਾਹੀਦੀ ਕਿਉਂਕਿ ਕੱਲ ਨੂੰ ਮਦਰਸੇ ਦੀ ਆੜ ਚ ਇੱਥੇ ਐਂਟੀ ਨੈਸ਼ਨਲ 엘ਿਮੈਂਟਸ ਕਿਉਂਕਿ ਬਾਰਡਰ ਏਰੀਆ ਹੈ ਮਿਸਟਰ ਬਾਰਡਰ ਸਾਡੇ ਕੋਲ ਲੱਗਦਾ ਐਸੇ ਐਂਟੀ ਨੈਸ਼ਨਲ ਕੋਈ ਵੀ ਇੱਥੇ ਆ ਕੇ ਰਹਿਣਗੇ ਉਹਨਾਂ ਦੀ ਕੌਣ ਜ਼ਿੰਮੇਵਾਰੀ ਲਏਗਾ ਮਦਰਸੇ ਦੇ ਵਿੱਚ ਕੀ ਪੜਾਇਆ ਜਾਏਗਾ ਭਾਰਤ ਦੇ ਖਿਲਾਫ ਤੁਸੀਂ ਦੇਖਦੇ ਹੋ ਲੋਕੀ ਨਾਰੇ ਲਾਉਂਦੇ ਨੇ ਅਫਜ਼ਲ ਹਮ ਸ਼ਰਮਿੰਦਾ ਹੈ ਤੇਰੇ ਕਾਤਲ ਜਿੰਦਾ ਹੈ ਭਾਰਤ ਦੇ ਟੁਕੜੇ ਹੋਣਗੇ ਐਸੇ ਲੋਕਾਂ ਨੂੰ ਇੱਥੇ ਵੜਨ ਨਹੀਂ ਦਿੱਤਾ ਜਾਏਗਾ ਅਗਰ ਕੋਈ ਐਸੀ ਹਿਮਾਕਤ ਕਰਦਾ ਸਾਰਾ ਇਲਾਕਾ ਔਰ ਮੈਂ ਸਾਨੂੰ ਜ਼ਰੂਰਤ ਪਈ ਤੇ ਇੱਥੇ ਗਰੀਬ ਛਾ ਕੇ ਵੀ ਬੈਠ ਜਾਣਗੇ ਪਰ ਇੱਥੇ ਕੋਈ ਇਲੀਗਲ ਕੰਮ ਅਸੀਂ ਇਸ ਏਰੀਆ ਦੇ ਵਿੱਚ ਹੋਣ ਨਹੀਂ ਦੇਵਾਂਗੇ ਪਰ ਕਿੰਨਾ ਵੱਲੋਂ ਕੀਤਾ ਜਾ ਰਿਹਾ ਹੈ ਇਹਦੀ ਜੇ ਜਾਣਕਾਰੀ ਸਾਨੂੰ ਪੂਰੀ ਨਹੀਂ ਹੈ ਪਹਿਲੇ ਤੇ ਇੱਥੇ ਇੱਕ ਸਿੱਖ ਫੈਮਿਲੀ ਰਹਿੰਦੀ ਸੀ ਜਿਹੜੀ ਆ ਇਕਦਮ ਹੀ ਇਹਨਾਂ ਨੇ ਦੱਸਿਆ ਵੀ ਉਸ ਤੋਂ ਬਾਅਦ ਇੱਕ ਇੱਕ ਪਰਿਵਾਰ ਆਇਆ ਇੱਥੇ ਇੱਕ ਸਿੱਖ ਫੈਮਿਲੀ ਰਹਿੰਦੀ ਸੀ ਜਿਹੜੀ ਚਲੀ ਗਈ ਉਸ ਤੋਂ ਬਾਅਦ ਇੱਥੇ ਇੱਕ ਪਰਿਵਾਰ ਹੀ ਰਹਿੰਦਾ ਪਿਆ ਸੀ ਉਹਦੇ ਬੱਚੇ ਪੁੱਛੇ ਸੀ ਸਾਰਾ ਉਹ ਵੀ ਗਾਇਬ ਹੈ ਇੱਥੋਂ ਕਾਫੀ ਧੇਰ ਤੋਂ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਇੱਥੇ ਪਹਿਲਾਂ ਕੌਣ ਰਹਿੰਦਾ ਸੀ ਇਹਦੀ ਕੀ ਮਲਕੀਅਤ ਹੈ ਫਿਰ ਇਹਦੇ ਅੱਗੇ ਜੋ ਵੀ ਕੰਸਟਰਕਸ਼ਨ ਹੈ ਉਹ ਵੀ ਕਾਰਪੋਰੇਸ਼ਨ ਦੀ ਪਰਮਿਸ਼ਨ ਦੇ ਨਾਲ ਨਕਸ਼ਾ ਪਾਸ ਕਰਾਇਆ ਹੋਵੇ ਸਾਰਾ ਕੁਝ ਹੋਵੇ ਤੇ ਫਿਰ ਅਸੀਂ ਗੱਲ ਕਰਾਂਗੇ ਪਰ ਫਿਰ ਵੀ ਅਸੀਂ ਇਹ ਮੰਗ ਕਰਦੇ ਆਂ ਵੀ ਇੱਥੇ ਅਸੀਂ ਕੋਈ ਵੀ ਐਸਾ ਢਾਂਚਾ ਖੜਾ ਨਹੀਂ ਹੋਣ ਦੇਾਂਗੇ ਜਿਹਨੂੰ ਇਹ ਮਦਰਸੇ ਦਾ ਨਾਂ ਦੇਣਗੇ ਕਿਉਂਕਿ ਇਹ ਸਾਰਾ ਜਿਹੜਾ ਤੁਸੀਂ ਦੇਖਦੇ ਹੋ ਸਾਰੇ ਇਲਾਕਾ ਵਾਸੀ ਨੇ ਕੋਈ ਬਾਹਰੋਂ ਦੇ ਸੀ ਆਏ ਨਹੀਂ ਮੇਰਾ ਘਰ ਵੀ ਇੱਥੇ ਹੀ ਔਰ ਸਾਰੇ ਗਲੀ ਦੇ ਹੀ ਨੇ ਕਿਸੇ ਸਭ ਦੀ ਮੰਗ ਹੈ ਵੀ ਇੱਥੇ ਕੋਈ ਵੀ ਐਸੀ ਚੀਜ਼ ਜਿਹੜੀ ਹੈ ਉਹ ਨਹੀਂ ਬੰਨੀ ਚੀਜ਼ ਵੀ ਕੱਲ ਨੂੰ ਜਿਹਦੇ ਨਾਲ ਆਉਣ ਵਾਲੀ ਪਬਲਿਕ ਨੂੰ ਸਾਡੀ ਜਨਰੇਸ਼ਨ ਨੂੰ ਪ੍ਰੋਬਲਮ ਹੋ ਸਕੇ ਜੇ ਆਪਣੀ ਮੰਗ ਪੂਰੀ ਨਹੀਂ ਹੁੰਦੀ ਵੀਰ ਆਪਣਾ ਅਗਲਾ ਸਟੈਪ ਕੀ ਹੋਏਗਾ ਮੈਂ ਤੈਨੂੰ ਅੱਗੇ ਹੀ ਦੱਸਿਆ ਵੀ ਅਗਰ ਨਹੀਂ ਮੰਗ ਪੂਰੀ ਹੁੰਦੀ ਤੇ ਇਹਦਾ ਜੋਸ਼ ਪ੍ਰਦਰਸ਼ਨ ਕੀਤਾ ਜਾਏਗਾ ਸ਼ਹਿਰ ਦੇ ਵਿੱਚ ਸਾਰੇ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਇਕੱਠਾ ਕੀਤਾ ਜਾਏਗਾ ਸਾਨੂੰ ਡੀਸੀ ਸਾਹਿਬ ਕੋਲ ਤੱਕ ਵੀ ਜਾਣਾ ਪਵੇ ਚੀਫ ਮਿਨਿਸਟਰ ਤੱਕ ਵੀ ਜਾਣਾ ਪਵੇ ਰਾਸ਼ਟਰਪਤੀ ਤੱਕ ਵੀ ਜਾਣਾ ਪਵੇ ਅਸੀਂ ਸਭ ਜਗ੍ਹਾ ਜਾਵਾਂਗੇ ਪਰ ਇੱਥੇ ਐਸਾ ਕੁਝ ਹੋਣ ਨਹੀਂ ਦੇਵਾਂਗੇ ਬੜਾ ਪੀਸਫੁਲ ਏਰੀਆ ਆਮ ਦੱਸ ਕੇ ਤੇ ਕਿਹੜੀ ਜਗ੍ਹਾ ਮਰੇਸ਼ ਨੇਤਰਪਾਲ ਮੈਂ ਅਸੇ ਗਲੀ ਚ ਰਹਿਨੇ ਆ ਪਛਲੀ ਪੇਚ ਅੱਛਾ ਕੀ ਮਸਲਾ ਕੀ ਹਕੀਮ ਮਾਮਲਾ ਮਸਲਾ ਇੱਥੇ ਸਿੱਖ ਫੈਮਿਲੀ ਰਹਿੰਦੀ ਸੀ ਗੁਰਦੁਆਰੇ ਦਾ ਰੂਪ ਸੀ ਉਹ ਇੱਥੇ ਪਾਠ ਪੂਜਾ ਕਰਦੇ ਸੀ ਪਰ ਥੋੜੀ ਦੇਰ ਤੋਂ ਹੀ ਉਹ ਚਲੇ ਗਏ ਇੱਥੇ ਫਿਰ ਇੱਕ ਪਰਿਵਾਰ ਆਇਆ ਮੁਮਦਨ ਸੀ ਸ਼ਾਇਦ ਉਹ ਥੋੜੀ ਦੇਰ ਰਿਹਾ ਉਹ ਪਤਾ ਨਹੀਂ ਲੱਗਾ ਉਹ ਕਿੱਥੇ ਗਾਇਬ ਹੋ ਗਿਆ ਹੁਣ ਇੱਥੇ ਕੁਝ ਅਣਪਛਾਤੇ ਲੋਕ ਆਉਂਦੇ ਆ ਉਹਨਾਂ ਨੇ ਇਹ ਸਾਰਾ ਸ਼ੁਰੂ ਕੀਤਾ ਕੰਮ ਔਰ ਸਾਰੇ ਹੈਂ ਜੀ ਫੜਾਤ ਨਾਲ ਹਾਂ ਉਹਰੇ ਦਾ ਫੈਸਲਾ ਪਹਿਲਾਂ ਜਿਹੜਾ ਹੈ ਫੈਮਿਲੀ ਇੱਥੇ ਆਈ ਸੀ ਉਦੋਂ ਵੀ ਇੱਥੇ ਫੈਸਲਾ ਹੋਇਆ ਸੀ ਕਤਵਾਲੀ ਦੇ ਵਿੱਚ ਕਿ ਅਸੀਂ ਇੱਥੇ ਸਿਰਫ ਰੈਸ਼ ਰੱਖਾਂਗੇ ਐਮਲ ਲੈਣ ਨਾਲ ਪਰਾਜ ਕੀਤਾ ਸੀ ਕਿ ਇੱਥੇ ਕੋਈ ਨਮਾਜ਼ ਨਹੀਂ ਪੜੀ ਜਾਏਗੀ ਕੋਈ ਕੁਝ ਨਹੀਂ ਹੋਏਗਾ ਉਹਨਾਂ ਨੇ ਕਹੇ ਵੀ ਅਸੀਂ ਇੱਥੇ ਸਿਰਫ ਇੱਥੇ ਰੈਸ਼ ਹੋਏਗੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਨਮਾਜ਼ ਨਹੀਂ ਪੜੀ ਜਾਏਗੀ ਕੁਝ ਨਹੀਂ ਹੋਏਗਾ ਇੱਥੇ ਸਿਰਫ ਰੈਸ਼ ਵਾਸਤੇ ਇਹ ਜਗਾ ਵਰਤੀ ਜਾਏਗੀ ਹਾਂਜੀ ਹੁਣ ਕੀ ਮਤਲਬ ਹੁਣ ਮਸਲਾ ਆਇਆ ਹੈ ਕਿ ਇੱਥੇ ਉਹਨਾਂ ਨੇ ਸ਼ੁਰੂ ਕਰਤਾ ਔਰ ਸਾਨੂੰ ਡਰਾ ਸਾਰੇ ਇਲਾਕੇ ਨੂੰ ਸਾਰਾ ਇਲਾਕਾ ਖੌਫຊੁਦਾ ਹੈ ਕਿ ਇੱਥੇ ਪਤਾ ਨਹੀਂ ਕੀ ਹੋ ਜਾਏ ਕੱਲ ਨੂੰ ਕਿਉਂਕਿ ਸਾਡੇ ਛੋਟੇ-ਛੋਟੇ ਬੱਚੇ ਇੱਥੇ ਸਾਡਾ ਲੰਘਾ ਇੱਕ ਹੋਰ ਗੋਕੋਰ ਦੋ ਗਿਆਰਾਂ ਮੰਦਿਰ ਹੈ ਹੈ ਤਰਾ ਸਾਡੇ ਤਿਉਾਰ ਸਾਰੇ ਖਰਾਬ ਹੋ ਸਕਦੇ ਆ ਇਸ ਕਰਕੇ ਐਡਮਿਨਿਸਟ੍ਰੇਸ਼ਨ ਕਾੰਗੇ ਮੌਕਾ ਰਹਿੰਦੀ ਹੈ ਇਹਨਾਂ ਨੂੰ ਸੰਭਾਲ ਲੈਣ ਨਹੀਂ ਤੇ ਇਹਦਾ ਮਾਹੌਲ ਵਿਗੜ ਜਾਏਗਾ ਔਰ ਇਹਦਾ ਅਸਰ ਸਾਰੇ ਸ਼ਹਿਰ ਸਾਰੇ ਪੰਜਾਬ 'ਚ ਪਵੇ ਮੇਰਾ ਨਾਮ ਰਵੀ ਹੈ ਮੈਂ ਇਸ ਇਲਾਕੇ ਦਾ ਵਾਸੀ ਹਾਂ ਅਸੀਂ ਇਸ ਇਲਾਕੇ ਦੇ ਵਿੱਚ ਸੁੱਖ ਚੈਨ ਨਾਲ ਇਹਨਾਂ ਗਲੀਆਂ ਬਜ਼ਾਰਾਂ ਵਿੱਚ ਜਾਂਦੇ ਹਾਂ ਅੱਜ ਸਾਡੇ ਮਿੱਤਰਾਂ ਨੇ ਆਪਣੀ ਜਿਹੜੀ ਆ ਵਿਸਥਾ ਪ੍ਰਗਟ ਕੀਤੀ ਆਪਣਾ ਦੁੱਖ ਪ੍ਰਗਟ ਕੀਤਾ ਕਿ ਸਾਡੇ ਮੱਲੇ ਦੇ ਵਿੱਚ ਕੁਝ ਐਸਾ ਹੋਣੇ ਜਾ ਰਿਹਾ ਹੈ ਜਿਹਦੇ ਵਿੱਚ ਕੁਝ ਅਣਬਿਛਾਤੇ ਲੋਕ ਜਿਹੜੇ ਨੇ ਇੱਥੇ ਆਣਾ ਸ਼ੁਰੂ ਕੀਤਾ ਹੈ ਔਰ ਜਿਹੜਾ ਪਰਿਵਾਰ ਇੱਥੇ ਆਰਾਮ ਨਾਲ ਰਹਿੰਦਾ ਸੀਗਾ ਉਹ ਉਹ ਤਾਂ ਚਲਾ ਗਿਆ ਹੈ ਕਿ ਇੱਥੇ ਪਤਾ ਨਹੀਂ ਕੀ ਹੋਣੇ ਜਾ ਰਿਹਾ ਹੈ ਜਿਹੜਾ ਕਿ ਉਹ ਨਾ ਸਮਝ ਆਣ ਵਾਲੀ ਗੱਲ ਜਿਹੜੀ ਆ ਉਹ ਸਸਪੀਸ਼ਨ ਹੁੰਦੀ ਹੈ ਇੱਥੇ ਉਹ ਮਹਿਸੂਸ ਕਰਦੇ ਆ ਕਿ ਕੁਝ ਐਸਾ ਬਣਾ ਰਹੇ ਆ ਜਿਹੜਾ ਕਿ ਇਸ ਇਲਾਕੇ Hindu ਇਲਾਕੇ ਦੇ ਵਿੱਚ Sikh ਇਲਾਕੇ ਦੇ ਵਿੱਚ ਜਿਹੜਾ ਜੱਜਦਾਰ ਨਹੀਂ ਆ ਬਿਨਾਂ ਇਲਾਕੇ ਦੀ ਸਹਿਮਤੀ ਤੋਂ ਐਸਾ ਹੋਏਗਾ ਤੇ ਉਹ ਇਸ ਗੱਲ 'ਚ ਅਵਾਜ਼ ਆੜੀ ਮਹਿਸੂਸ ਕਰਦੇ ਆ ਆਪਣਾ ਵਿਰਧ ਪ੍ਰਗਟ ਕਰਦੇ ਆ ਉਹਨਾਂ ਨੇ ਮੈਪ ਆਪਿਆ ਕਿ ਉਹ ਇਸ ਕਲੂਨ ਨੂੰ ਸਹਿ ਨਹੀਂ ਪਾਣਗੇ ਕਿ ਇਸ Hindu Sikh ਖਬਾਦੀ ਦੇ ਵਿੱਚ ਕੋਈ ਆ ਕਰਕੇ ਐਸਾ ਠੀਆ ਲਗਾਏ ਜਿਹੜਾ ਕਿ ਉੱਥੇ ਕਦੇ ਵੀ ਨਹੀਂ ਸੀਗਾ ਪਹਿਲੇ ਤੇ ਸਿੱਖ ਪਰਿਵਾਰ ਰਹਿ ਰਹਾ ਸੀ ਤੇ ਸਾਡੇ ਸਿੱਖ ਹੰਦੂਆਂ ਨਾਲੇ ਤੱਕਾ ਹੈ ਕਿ ਜੇ ਕੁਝ ਐਡਮਿਨਿਸਟ੍ਰੇਸ਼ਨ ਇਹੋ ਜਿਹਾ ਅਨਸੁਖਾਵਾਂ ਕਰਦੀ ਹੈ ਇਹਨੂੰ ਸਮੋਕਾ ਰਹਿੰਦੀ ਰੋਕਣਾ ਚਾਹੀਦਾ ਅਸੀਂ ਮੰਗ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਜੇ ਜਿਹੜਾ ਬਿਨਾਂ ਮਨਜ਼ੂਰੀ ਤੋਂ ਬਿਨਾਂ ਕਾਰਨ ਤੋਂ ਇਹਨਾਂ ਅਥਰਾਇਟ ਕੰਸਟਰਕਸ਼ਨ ਹੋ ਰਹੀ ਹੈ ਇਲਾਕੇ ਦੀ ਸਹਿਮਤੀ ਦੇ ਇਲਾਕੇ ਦੇ ਵਿਰੋਧਤ باوجود ਦੀ ਉਹਨੂੰ ਰੋਕਿਆ ਜਾਵੇ ਜੀ ਹਾਂ ਔਰ ਜੇ ਨਹੀਂ ਰੁਕਿਆ ਗਿਆ ਨਾ ਰੁਕੇ ਆ ਗਿਆ ਤੇ ਜਿਹੜੇ ਇਲਾਕਾ ਸਾਰੇ ਜੀਨ ਦਾ ਹੱਕ ਦੇ ਸਭ ਕੋਲ ਹੈ ਇਹ ਸਾਨੂੰ ਕਨਸਟੀਟਿਊਸ਼ਨ ਨਹੀਂ ਦਿੰਦਾ ਇਹ ਹੱਕ ਨੂੰ ਬਰਕਰਾਰ ਰੱਖਣ ਵਾਸਤੇ ਪ੍ਰੋਟੈਸਟ ਕਰਾਂਗੇ ਪਰ ਇਹ ਸਾਰੇ ਇਲਾਕੇ ਦੇ ਵਿੱਚ ਇੱਕਲਾ ਇਲਾਕਾ ਨਹੀਂ ਰਹੇਗਾ ਸਾਰਾ ਹਿੰਦੁਸਤਾਨ ਸਾਡੇ ਨਾਲ ਹੈ ਕਿਉਂਕਿ ਇਹ ਸਾਰੇ ਪਾਸੇ ਹਵਾ ਵਗਰੀ ਕਿਤੇ ਸਿਮਲੇ ਚ ਹੋ ਗਿਆ ਕਿਤੇ ਇੱਥੇ ਹੋ ਗਿਆ ਤੇ ਅਸੀਂ ਤੇ ਇੱਕੇ ਪਾਸੇ ਚ